ਮੈਂ ਧੰਨਵਾਦ ਕਰਨਾ ਚਾਹਾਂਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵਤ ਸਿੰਘ ਮਾਨ ਸਾਹਿਬ ਜਿਨ੍ਹਾਂ ਨੇ ਤੀਰਥ ਯਾਤਰਾ ਸਕੀਮ ਸ਼ੁਰੂ ਕੀਤੀ ਜਿਵੇਂ ਤੁਸੀਂ ਦੱਸਿਆ ਕਿ ਕਈ ਸਾਡੇ ਬਜ਼ੁਰਗ ਨੌਜਵਾਨ ਵੀ ਸਾਡੀਆਂ ਮਾਤਾ-ਮਾਪਾਂ ਉਹਨਾਂ ਦੇ ਮਨ ਦੇ ਵਿੱਚ ਪੰਜਾਬੀਆਂ ਦੇ ਇੱਕ ਹੁੰਦਾ ਕਿ ਅਸੀਂ ਤੀਰਥ ਯਾਤਰਾ ਜਾਣਾ ਔਰ ਕਿਸੇ ਕਾਰਨ ਕਾਰਨ ਉਹ ਤੀਰਥ ਯਾਤਰਾ ਨਹੀਂ ਜਾ ਸਕਦੇ ਸੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਬਹੁਤ ਵਧੀਆ ਪ੍ਰਬਲ ਕੀਤਾ ਹੁਣ ਕੋਈ ਸਾਡਾ ਇਸ ਤਰ੍ਹਾਂ ਦਾ ਬਜ਼ੁਰਗ ਮਾਤਾ ਭੈਣ ਭਰਾ ਨਹੀਂ ਰਹੂਗਾ ਜਿਹਦੇ ਮਨ ਚ ਵਿੱਚ ਹੋਊਗਾ ਕਿਸੀ ਅਤਰਾ ਤੇ ਜਾਣਾ ਨਾ ਜਾ ਸਕੇ ਸਰਕਾਰ ਨੇ ਸਾਰੀ ਸੁਝਵਾ ਦੇਖੋ ਨਾਲ ਦੀ ਨਾਲ ਬੱਸਾਂ ਤੇ ਇਹਨਾਂ ਦਾ ਇਂਤਜਾਮ ਹੋ ਹੀ ਰਿਹਾ ਹੈ ਨਾਲ ਦੀ ਨਾਲ ਉਹਨਾਂ ਦੇ ਖਾਣੇ ਪੀਣੇ ਦਾ ਤੇ ਰਹਿਣ ਸਹਿਣ ਦਾ ਔਰ ਬਹੁਤ ਵਧੀਆ ਇਂਤਜਾਮ ਕੀਤੇ ਗਏ ਨੇ ਸੋ ਪੰਜਾਬ ਸਰਕਾਰ ਦਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹਰਕਾ ਸ਼੍ਰੀ ਫਤਿਹਗੜ੍ਹ ਸਾਹਿਬ ਵੱਲੋਂ ਜਿਨ੍ਹਾਂ ਨੇ 30 ਤੇ ਅਤਰਾ ਸਕੀਮ ਸ਼ੁਰੂ ਕਰਕੇ ਸਾਡੇ ਲੋਕਾਂ ਨੂੰ ਮਾਣ ਦਤ ਵਸਤ ਹੈ ਕਿੱਥੇ ਤੋਂ ਕਿੱਥੇ ਘੱਟ ਉਹ ਜਿਵੇਂ ਤੁਸੀਂ ਪੜ੍ਹਿਆ ਹੋਣਾ ਅਖਬਾਰਾਂ 'ਚ ਵਕ ਵਕ ਥਾਂ ਤੇ ਜਾਣੀ ਹੈ ਜਿਹੜੀ ਅੱਜ ਵੀ ਬੱਸ ਹੈ ਉਹ ਪਹਿਲਾ ਸ੍ਰੀ ਅਮਰਸਰ ਸਾਹਿਬ ਜਾਊਗੀ ਅੱਜ ਇੱਥੇ ਨਾਈਟਸਟੇ ਹੈ ਉਹ ਤੋਂ ਬਾਅਦ ਫਿਰ ਕੱਲ ਆਨੰਦਪੁਰ ਸਾਹਿਬ ਹੁੰਦੇ ਹੋਏ ਵਾਪਸ ਆਉਣਗੇ ਜਿੰਦਰ ਸਿੰਘ ਪੁੱਤਰ ਅਮਰ ਸਿੰਘ ਪਿੰਡ ਜੱਲਾ ਜਿਹੜਾ ਫਤਿਹਗੜ੍ਹ ਸਾਹਿਬ ਤੋਂ ਹੈ ਤੇ ਅੱਜ ਅਸੀਂ ਮਾਨ ਸਰਕਾਰ ਵੱਲੋਂ ਜਿਹੜੀ ਫ੍ਰੀ ਸੇਵਾ ਕੀਤੀ ਗਈ ਹੈ ਟੂਰਿਸਟ ਵਾਸਤੇ ਬਜ਼ੁਰਗਾਂ ਵਾਸਤੇ ਉਹਦੇ ਵਿੱਚ ਅਮਰਸਰ ਤੇ ਹੋਰ ਆਨੰਦਪੁਰ ਸਾਹਿਬ ਜਾਂ ਜਿਸ ਤਰ੍ਹਾਂ ਵੀ ਐ ਹੋਰ ਤਲਵੰਡੀ ਸਾਹਿਬ ਉਹਦੇ ਟੂਰ ਦੇ ਵਾਸਤੇ ਚੱਲੇ ਆ ਇਹ ਵਾਹ ਸਰਵਿਸ ਹੈ ਜਿਹੜੀ ਗਰੀਬ ਆਦਮੀਆਂ ਵਾਸਤੇ ਤੇ ਆਮ ਬਜ਼ੁਰਗਾਂ ਵਾਸਤੇ ਬਹੁਤ ਫਾਇਦੇਮੰਦ ਹੈ ਜਿਹਨੇ ਜਿਹੜਾ ਕਦੇ ਆਪਣੇ ਖਰਚੇ ਤੇ ਨਹੀਂ ਜਾ ਸਕਦਾ ਉਹ ਵੀ ਇਸ ਦੇ ਵਿੱਚ ਆਪਣੇ ਦਰਸ਼ਨ ਕਰ ਸਕਦਾ ਧਾਮਾਂ ਦੇ ਫਜ਼ੂਰ ਸਾਹਿਬ ਦੇ ਹੋਰ ਸਾਰੇ ਬਹੁਤ ਵਧੀਆ ਇਹਨਾਂ ਨੇ ਪ੍ਰਬਾਲਾ ਕੀਤਾ ਤੇ ਅਸੀਂ ਵੀ ਅੱਜ ਮਾਨ ਸਾਹਿਬ ਦਾ ਸ਼ੁਕਰੀਆ ਕਰਦੇ ਆਂ ਰਾਏ ਸਾਹਿਬ ਦਾ ਸ਼ੁਕਰੀਆ ਕਰਦੇ ਆਂ ਜਿਹਨਾਂ ਦੇ ਏਰੀਆ ਦੇ ਵਿੱਚੋਂ ਅਸੀਂ ਫਤੇਗੜ ਸਾਹਿਬ ਦੇ ਵਿੱਚੋਂ ਹਾਂ ਤੇ ਉਹਨਾਂ ਦੀ ਰਹਿਣ ਹਿਸਤ ਦਾ ਅਸੀਂ ਅੱਜ ਸਾਫਰ ਦਿੱਤੇ ਜਾ ਰਹੇ ਹਾਂ ਤੇ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ ਸਰਕਾਰ ਦਾ ਵੀ ਤੇ ਅੱਛੇ ਕੰਮ ਕਰ ਰਹੇ ਨੇ ਬਜ਼ੁਰਗਾਂ ਵਾਸਤੇ ਅੱਜ ਅਸੀਂ ਜਾ ਰਹੇ ਹਾਂ ਸਾਰੀ ਸੰਗਤ ਜਾ ਰਹੀ ਹੈ ਫ੍ਰੀ ਲੰਗਰ ਫ੍ਰੀ ਸੇਵਾ ਫ੍ਰੀ ਰਹਿਣ ਦਾ ਸਭ ਕੁਝ ਜਿਹੜਾ ਇੰਤਜ਼ਾਮ ਹੈ ਇਹ ਸਾਰਾ ਸਰਕਾਰ ਨੇ ਪਿੱਤਾ ਵਿਚਰਨ ਕਵਾਸਤੇ ਜੀ ਵੀ ਅਸੀਂ ਸਲਾਹਾ ਕਰਦੇ ਆਂ ਬਹੁਤ ਬਹੁਤ ਧੰਨਵਾਦ ਖਾਲਸਾ ਮਹਾਰਾਜ ਦੀ ਫਤਿਹ ਮੈਂ ਕਰਨੈਲ ਕਰਨ ਬੋਲ ਰਹੀ ਹਾਂ ਪਿੰਡ ਦਾ ਚੇਕਨਾ ਤੇ ਸਰਕਾਰ ਦਾ ਹਵਾਮਦਾਰ ਸਤਾਗਾ ਜੀ ਬਹੁਤ ਧੰਨਵਾਦ ਕਰਦੇ ਆਂ ਜਿਹਨੇ ਸਾਨੂੰ ਥੀ ਯਾਤਰਾ ਕਰਾ ਰਹੇ ਨੇ ਤੇ ਹਰ ਮੰਦਰ ਸਾਹਿਬ ਤੇ ਹੋਰ ਗੁਰਦੁਆਰਿਆਂ ਨੇ ਦਰਸ਼ਕ ਕਰਾ ਰਹੇ ਆਂ ਤੇ ਉਹਨਾਂ ਨਾਲ ਬਹੁਤ ਬਹੁਤ ਬਾਤ ਕਰ ਮੈਂ ਧੰਨਵਾਦ ਕਰਨਾ ਚਾਹਾਂਗਾ ਸਾਡੇ ਮਾਨਯੋਗ ਮੁਵੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਨ੍ਹਾਂ ਨੇ ਤੀਰਥ ਯਾਤਰਾ ਸਕੀਮ ਸ਼ੁਰੂ ਕੀਤੀ ਜਿਵੇਂ ਤੁਸੀਂ ਦੱਸਿਆ ਕਿ ਕਈ ਸਾਡੇ ਬਜ਼ੁਰਗ ਨੌਜਵਾਨ ਵੀਰ ਸਾਡੀਆਂ ਮਾਤਾ ਮਾਪੇਣਾ ਉਹਨਾਂ ਦੇ ਮਨ ਦੇ ਵਿੱਚ ਪੰਜਾਬੀਆਂ ਦੇ ਇੱਕ ਹੁੰਦਾ ਕਿ ਅਸੀਂ ਤੀਰਥ ਯਾਤਰਾ ਜਾਣਾ ਔਰ ਕਿਸੇ ਕਾਰਨ ਕਾਰਨ ਉਹ ਤੀਰਥ ਯਾਤਰਾ ਨਹੀਂ ਜਾ ਸਕਦੇ ਸੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਬਹੁਤ ਵਧੀਆ ਪ੍ਰਬਾਲਾ ਕੀਤਾ ਹੁਣ ਕੋਈ ਸਾਡਾ ਇਸ ਤਰ੍ਹਾਂ ਦਾ ਬਜ਼ੁਰਗ ਮਾਤਾ ਭੈਣ ਭਰਾ ਨਹੀਂ ਰਹੂਗਾ ਇਦੇ ਮਨਚ ਵਿੱਚ ਹੋਊਗਾ ਕਿਸੀ ਅਤਰਾ ਤੇ ਜਾਣਾ ਨਾ ਜਾ ਸਕੇ ਸਰਕਾਰ ਨੇ ਸਾਰੀ ਸੁਝਾਵਾ ਦੇਖੋ ਨਾਲ ਦਿਨ ਨਾਲ ਬੱਸਾਂ ਤੇ ਇਹਨਾਂ ਦਾ ਇੰਤਜ਼ਾਮ ਹੋ ਹੀ ਰਿਹਾ ਨਾਲ ਦਿਨ ਉਹਨਾਂ ਦੇ ਖਾਣੇ ਪੀਣੇ ਦਾ ਤੇ ਰਹਿਣ ਸਹਿਣ ਦਾ ਔਰ ਬਹੁਤ ਵਧੀਆ ਇੰਤਜ਼ਾਮ ਕੀਤੇ ਗਏ ਨੇ ਸੋ ਪੰਜਾਬ ਸਰਕਾਰ ਦਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹਰਕਾ ਸ਼੍ਰੀ ਫਤਿਹਗੜ੍ਹ ਸਾਹਿਬ ਵੱਲੋਂ ਜਿਨ੍ਹਾਂ ਨੇ 30 ਅਤਰਾ ਸਕੀਮ ਸ਼ੁਰੂ ਕਰਕੇ ਸਾਡੇ ਲੋਕਾਂ ਨੂੰ ਮਾਨਦਤ ਰਖ ਦਿੱਤਾ ਕਹਿੰਦਾ ਕਿ ਫਿਰ ਕਿੱਥੇ ਆਉਣਾ। ਜਿਵੇਂ ਤੁਸੀਂ ਪੜ੍ਹਿਆ ਹੋਣਾ ਅਖਬਾਰਾਂ ਚ ਵਕ ਵਕ ਥਾਂ ਤੇ ਜਾਣੀ ਹੈ ਜਿਹੜੀ ਅੱਜ ਵੀ ਬਸ ਹੈ ਉਹ ਪਹਿਲਾ ਸ੍ਰੀ ਅਮਰਸਰ ਸਾਹਿਬ ਜਾਊਗੀ। ਅੱਜ ਇੱਥੇ ਨਾਈਟਸਟੇ ਹੈ। ਉਹ ਤੋਂ ਬਾਅਦ ਫਿਰ ਕੱਲ ਆਨੰਦਪੁਰ ਸਾਹਿਬ ਹੁੰਦੇ ਹੋਏ ਵਾਪਸ ਆਉਣਗੇ। ਵਿਜੇਂਦਰ ਸਿੰਘ ਪੁੱਤਰ ਅਮਰ ਸਿੰਘ ਪਿੰਡ ਜੱਲਾ ਜਿਹੜਾ ਫਤਿਹਗੜ੍ਹ ਸਾਹਿਬ ਤੋਂ ਹੈ ਤੇ ਅੱਜ ਅਸੀਂ ਮਾਨ ਸਰਕਾਰ ਵੱਲੋਂ ਜਿਹੜੀ ਫ੍ਰੀ ਸੇਵਾ ਕੀਤੀ ਗਈ ਹੈ ਟੂਰਿਸਟ ਵਾਸਤੇ ਬਜ਼ੁਰਗਾਂ ਵਾਸਤੇ ਉਹਦੇ ਵਿੱਚ ਉਮਰ ਸਾਹਿਬ ਤੇ ਹੋਰ ਆਨੰਦਪੁਰ ਸਾਹਿਬ ਜਾਂ ਜਿਸ ਤਰ੍ਹਾਂ ਵੀ ਐ ਹੋਰ ਤਲਵੰਡੀ ਸਾਹਿਬ ਉਹਦੇ ਟੂਰ ਦੇ ਵਾਸਤੇ ਚੱਲੇ ਆ। ਇਹ ਬੱਸ ਸਰਵਿਸ ਹੈ ਜਿਹੜੀ ਗਰੀਬ ਆਦਮੀਆਂ ਵਾਸਤੇ ਤੇ ਆਮ ਬਜ਼ੁਰਗਾਂ ਵਾਸਤੇ ਬਹੁਤ ਫਾਇਦੇਮੰਦ ਹੈ। ਜਿਹਨੇ ਜਿਹੜਾ ਕਦੇ ਆਪਣੇ ਖਰਚੇ ਤੇ ਨਹੀਂ ਜਾ ਸਕਦਾ ਉਹ ਵੀ ਇਸ ਦੇ ਵਿੱਚ ਆਪਣੇ ਦਰਸ਼ਨ ਕਰ ਸਕਦਾ ਕਾਮਾ ਦੇ ਹਜੂਰ ਸਾਹਿਬ ਦੇ ਹੋਰ ਸਾਰੇ ਬਹੁਤ ਵਧੀਆ ਇਹਨਾਂ ਨੇ ਪ੍ਰਬਾਲਾ ਕੀਤਾ ਤੇ ਅਸੀਂ ਵੀ ਅੱਜ ਮਾਨ ਸਾਹਿਬ ਦਾ ਸ਼ੁਕਰੀਆ ਕਰਦੇ ਆਂ, ਰਾਏ ਸਾਹਿਬ ਦਾ ਸ਼ੁਕਰੀਆ ਕਰਦੇ ਆਂ। ਇਹਦੇ ਇਰੀਏ ਦੇ ਵਿੱਚੋਂ ਅਸੀਂ ਫਤੇਗੜ ਸਾਹਿਬ ਦੇ ਵਿੱਚ ਹਾਂ ਤੇ ਉਹਨਾਂ ਦੀ ਰਹਿਣਾ ਇਸਤਕ ਦਾ ਅਸੀਂ ਅੱਜ ਸਾਫਰ ਦਿੰਦੇ ਜਾ ਰਹੇ ਹਾਂ ਤੇ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ ਸਰਕਾਰ ਦਾ ਵੀ ਤੇ ਅੱਛੇ ਕੰਮ ਕਰ ਰਹੇ ਨੇ ਬਜ਼ੁਰਗਾਂ ਵਾਸਤੇ ਅੱਜ ਅਸੀਂ ਜਾ ਰਹੇ ਹਾਂ ਸਾਰੀ ਸੰਗਤ ਜਾ ਰਹੀ ਹੈ ਫ੍ਰੀ ਲੰਗਰ ਫ੍ਰੀ ਸੇਵਾ ਫ੍ਰੀ ਰਹਿਣ ਦਾ ਸਭ ਕੁਝ ਜਿਹੜਾ ਇੰਤਜ਼ਾਮ ਹੈ ਇਹ ਸਾਰਾ ਸਰਕਾਰ ਨੇ ਕੀਤਾ ਬਜ਼ੁਰਗਾਂ ਵਾਸਤੇ ਜੀ ਵੀ ਅਸੀਂ ਸਲਾਹਾ ਕਰਦੇ ਹਾਂ ਬਹੁਤ ਬਹੁਤ ਧੰਨਵਾਦ ਸਾਹਿਬ ਮਹਿਬੂਬ ਜੀ ਕੀ ਫਤਿਹ ਮੈਂ ਕਰਨਾਇਲ ਕਰਨ ਬੋਲ ਰਹੀ ਹਾਂ ਪਿੰਡ ਬਾਚੀਕਣਾ ਤੇ ਸਮੂਹ ਸਰਕਾਰ ਦਾ ਭਵਾਨਦਰ ਸਤਾ ਦਾ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਮੂਹ ਥੀ ਯਾਤਰਾ ਕਰਾ ਰਹੇ ਨੇ ਤੇ ਹਰ ਮੰਦਰ ਸਾਹਿਬ ਤੇ ਹੋਰ ਗੁਰਦੁਆਰਿਆਂ ਨੇ ਦਰਸਨ ਕਰਾ ਰਹੇ ਨੇ ਤੇ ਉਹਨਾਂ ਨੇ ਬਹੁਤ ਬਹੁਤ ਆਦਤ ਬਾਤ ਕਰਦੇ